ਕੀ ਨਾਮ ਤੁਹਾਡਾ?
ਬਿੱਟੂ।
ਕੀ ਕੰਮ ਕਰਦੇ ਹੋ?
ਰਿਕਸ਼ਾ ਚਲਾਉਂਦੇ।
ਅੱਜ ਧੁੰਦ ਪਈ, ਕਿੰਨੀ ਕੁ ਔਖਾ ਹੋ ਰਿਹਾ?
ਧੁੰਦ ਬਹੁਤ, ਕੱਲ੍ਹ ਜ਼ਿਆਦਾ ਧੁੰਦ ਅੱਜ ਹੋ ਗਈ ਹੈ।
ਤੇ ਕਿੰਨੀ ਕੁ ਪਰੇਸ਼ਾਨੀ ਹੁੰਦੀ ਫਿਰ ਰਕਸ਼ੇ ਵਾਲੇ ਨੂੰ ਦਿਹਾੜੀ ਤੋਂ
ਪਰੇਸ਼ਾਨੀ ਤੇ ਹੈ, ਕੋਈ ਸਵਾਰੀ ਮਿਲ ਗਈ ਠੀਕ ਹੈ, ਨਹੀਂ ਤੇ ਨਾ ਹੈ।
ਤੇ ਕਿੰਨੇ ਵਜੇ ਆਉਂਦੇ ਸਵੇਰੇ?
ਟਾਈਮ ਪਾਸ 5 ਵਜੇ, 5 ਵਜੇ ਆਈਦਾ ਘਰੋਂ।
ਤੇ ਠੰਡ 'ਚ ਰਕਸ਼ਾ
ਠੰਡ 'ਚ 6 ਵਜੇ ਘਰ ਭੱਜੀਦਾ।
ਔਖਾ ਨਹੀਂ ਹੁੰਦਾ ਚਲਾਉਣਾ?
ਠੰਡ ਔਖਾ ਵੀ ਆ, ਔਖਾ ਕੀ, ਬੱਚਿਆਂ ਵਾਸਤੇ ਉਹੀ ਕੰਮ ਕਰਨਾ ਪੈਂਦਾ, ਕੀ ਕਰੀਏ, ਕੰਮ ਕਾਰ ਹੈ ਨਹੀਂ, ਇੰਨਾ ਮੰਦਾ ਚੱਲਦਾ ਪਿਆ।
ਸਵੇਰੇ 5 ਵਜੇ ਆਉਂਦੇ ਹੋ?
ਹਾਂਜੀ।
ਠੰਡ ਠੁੰਡ ਫਿਰ ਲੱਗਦੀ ਨਹੀਂ?
ਠੰਡ ਲੱਗਦੀ ਹੈ ਤਾਂ ਹੀ ਘਰ ਦੇ ਨਹੀਂ ਆਉਂਦੇ ਹੈਗੇ, ਕਹਿੰਦੇ ਨਹੀਂ, ਉਹ ਕਮਾਉਣਾ, ਉਹ ਖਾਣਾ, ਘਰ ਦੀ ਹੋਣੀ ਆਪ ਕੰਮ ਕਰਦੀ ਹੈ, ਭਾਂਡੇ ਮਾਂਜਦੀ ਹੈ ਘਰ।
ਤੇ ਕਿਸੇ ਵੇਲੇ ਸਵਾਰੀ ਵੀ ਨਹੀਂ ਮਿਲਦੀ?
ਕਿਸੇ ਵੇਲੇ ਸਵਾਰੀ ਮਿਲ ਗਈ ਠੀਕ ਹੈ, ਨਹੀਂ ਤੇ 10 ਵਜੇ ਸਵਾਰੀ ਮਿਲਦੀ ਆ ਕੇ।
ਤੇ ਉਨੀ ਦੇਰ ਠੰਡ 'ਚ ਫਿਰ ਬੈਠੇ ਰਹਿੰਦੇ?
ਉਹ ਕੀ ਕਰੀਏ, ਟਾਈਮ ਪਾਸ ਕਰਨਾ, ਠੰਡ ਹੀ ਲੱਗਦੀ ਹੈ। ਹੁਣ ਵੀ ਤੁਹਾਡੇ ਸਾਹਮਣੇ ਤਾਂ ਕਿੰਨੀ ਧੁੰਦ ਪਈ ਹੈ।
ਬੱਚੇ ਤੇ ਪਾਲਣੇ?
ਬੱਚੇ ਤੇ ਪਾਲਣੇ ਪਾਲਣੇ।
ਠੀਕ ਹੈ।
ਠੀਕ ਹੈ ਜੀ।
ਭਾਜੀ ਚੰਦਰ ਸ਼ੇਖਰ ਚੀਮਾ।
ਅੱਜ ਠੰਡ ਹੈ, ਸਵੇਰੇ ਸਵੇਰੇ ਸਬਜ਼ੀ ਦਾ ਕੰਮ ਕਰਦੇ, ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਪਰੇਸ਼ਾਨੀ ਤਾਂ ਬਹੁਤ ਜ਼ਿਆਦਾ ਹੋ ਰਹੀ ਆ ਜਨਾਬ, ਕਿਉਂਕਿ ਸਵੇਰੇ ਜਦੋਂ ਜਾਣਾ ਵਾ, ਸਬਜ਼ੀ ਲੈਣ ਜਾਈਦਾ ਵਾ ਮੰਡੀ ਵੱਲ, ਦੇਖਦਾ ਕੁਛ ਨਹੀਂ ਆ, ਡਰ ਲੱਗਦਾ ਵਾ ਕਿ ਅੱਗਿਓਂ ਨਾ ਕਿਸੇ ਚੀਜ਼ ਦੇ ਵਿੱਚ ਵੱਜ ਜਾਈਏ। ਜਦੋਂ ਜਨਾਬ ਆਉਂਦੇ ਆ ਲੈ ਕੇ ਸਬਜ਼ੀ, ਤਾਂ ਵੀ ਡਰਦੇ ਇਹੋ ਹੀ ਹੁੰਦਾ ਮਨ ਨੂੰ ਕਿ ਘਰ ਪਹੁੰਚਣਾ ਵਾ ਕਿ ਨਹੀਂ ਪਹੁੰਚਣਾ, ਜਿੱਦਾਂ ਦੀ ਧੁੰਦ ਪੈ ਰਹੀ ਆ।
ਜਿਹੜੇ ਦਿਹਾੜੀ ਲਾਉਂਦੇ ਫਿਰ ਉਹਨਾਂ ਵਾਸਤੇ ਕਿੰਨੇ ਕੁ ਔਖਾ ਹੋ ਜਾਂਦਾ?
ਦਿਹਾੜੀ ਟੱਪੇ ਵਾਲੇ ਬੰਦੇ ਲਈ ਤਾਂ ਬਹੁਤ ਜ਼ਿਆਦਾ ਹੀ ਜਿਹੜੀ ਪਰੇਸ਼ਾਨੀ ਆ। ਇਸ ਕਾਰਨ ਚਲੋ ਹੁਣ ਸਮੇਂ ਦੇ ਮੁਤਾਬਕ, ਮੌਸਮ ਦੇ ਮੁਤਾਬਕ ਜਿਹੜਾ ਸਭ ਕੁਝ ਤੇ ਕਰਨਾ ਹੀ ਪੈਣਾ ਵਾ ਜੀ, ਜਾਣਾ ਕਰਨਾ ਵਾ ਸਭ ਕੁਛ।
ਕਿਉਂਕਿ ਬੜਾ ਔਖਾ ਹੋ ਜਾਂਦਾ ਕੰਮ ਕਰਨਾ।
ਹਾਂਜੀ, ਬਹੁਤ ਜ਼ਿਆਦਾ ਹੀ ਔਖਾ ਵਾ ਜੀ ਹੈਗਾ ਧੁੰਦ ਦੇ ਵਿੱਚ।
ਕਿਉਂਕਿ ਮਜ਼ਦੂਰ ਇਹ ਹੱਥ ਨਹੀਂ ਸਿੱਧੇ ਹੁੰਦੇ, ਪਰ ਅੱਗ ਬਾਲਣੀ ਪੈਂਦੀ ਨਾਲ।
ਉਹ ਤਾਂ ਹੈ ਹੀ ਆ ਜੀ। ਹੁਣ ਆਹ ਸਬਜ਼ੀ ਲੈ ਕੇ ਆਏ ਜੇ, ਸਬਜ਼ੀ ਇਹ ਪਾਣੀ 'ਚੋਂ ਧੋ ਕੇ ਲਗਾਉਣੀ ਆ। ਹਾਂਜੀ, ਸਾਨੂੰ ਪਤਾ ਵਾ ਕਿ ਅਸੀਂ ਦਿਹਾੜੀ ਕਿੱਦਾਂ ਯਾਨੀ ਕਿ ਦਿਹਾੜੀ ਕਮਾਉਣੀ ਆ, ਕਿੱਦਾਂ ਦਿਹਾੜੀ ਬਣਾਉਣੀ ਆ। ਬਹੁਤ ਜ਼ਿਆਦਾ ਠੰਡ ਦੇ ਵਿੱਚ ਜਿਹੜਾ ਵਾ ਸਾਡੇ ਕੋਲ ਜਿਹੜਾ ਕਿ ਹੱਥ ਨਹੀਂ ਸਿੱਧੇ ਹੁੰਦੇ।
ਕਿੰਨਾ ਕੁ ਔਖਾ ਹੁੰਦਾ ਫਿਰ?
ਬਹੁਤ ਜ਼ਿਆਦਾ ਹੀ ਔਖਾ ਵਾ ਜੀ ਜਨਾਬ। ਹੁਣ ਵੀ ਹੱਥ ਜਿਹੜੇ ਆ ਸਿੱਧੇ ਨਹੀਂ ਹੋ ਰਹੇ, ਹਾਲਾਂਕਿ ਮੈਂ ਸਬਜ਼ੀ ਮੰਡੀ 'ਚ।